ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਐਪਲ ਜੈਮ, ਜਿਹਨੂੰ ਸੇਬਾਂ ਦਾ ਜੈਮ ਕਹਿ ਲਓ। ਅਤੇ ਇਹ ਬੜੇ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਇਹ ਬਿਲਕੁਲ ਬਾਜ਼ਾਰ ਵਰਗਾ ਬਣੇਗਾ, ਜਿਵੇਂ ਅਸੀਂ ਬਾਜ਼ਾਰੋਂ ਬੰਦ ਡੱਬੀਆਂ ਵਾਲਾ ਲੈ ਕੇ ਆਉਂਦਾ ਹੈ ਆਉਂਦੇ ਹਾਂ, ਉੱਦਾਂ ਦਾ ਹੀ ਬਣੇਗਾ। ਅਤੇ ਜੈਮ ਨੂੰ ਬਣਾਉਣ ਲਈ ਅਸੀਂ ਇੱਕ ਕਿੱਲੋ ਸੇਬ ਲੈ ਲਏ ਸੀ ਅਤੇ ਸੇਬਾਂ ਨੂੰ ਧੋ ਲਿਆ, ਫਿਰ ਕੱਪੜੇ ਨਾਲ ਸੁਕਾਇਆ ਅਤੇ ਇਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਲੈਣਾ ਹੈ। ਇਹਨਾਂ ਦੇ ਆਪਾਂ ਛਿਲਕੇ ਨਹੀਂ ਉਤਾਰਨੇ, ਛਿਲਕੇ ਸਮੇਤ ਹੀ ਇਹਨਾਂ ਨੂੰ ਕੱਟਣਾ ਹੈ। ਅਤੇ ਨਾਲ ਹੀ ਅਸੀਂ ਅੱਧੇ ਤੋਂ ਵੀ ਘੱਟ ਚੁਕੰਦਰ ਯਾਨੀ ਕਿ ਬੀਟਰੂਟ ਦਾ ਇੱਕ ਟੁਕੜਾ ਲੈਣਾ ਹੈ ਅਤੇ ਉਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਣਾ ਹੈ। ਅਤੇ ਫਿਰ ਗੈਸ ਔਨ ਕਰਕੇ ਕੜਾਹੀ 'ਚ ਅੱਧੀ ਕੌਲੀ ਪਾਣੀ ਪਾਣੀ ਹੈ। ਜਦੋਂ ਪਾਣੀ ਗਰਮ ਹੋ ਗਿਆ ਅਤੇ ਉਹਦੇ ਵਿੱਚ ਆਪਾਂ ਸਾਰੇ ਹੀ ਕੱਟੇ ਹੋਏ ਸੇਬ ਅਤੇ ਚੁਕੰਦਰ ਦਾ ਟੁਕੜਾ ਪਾ ਕੇ ਹਿਲਾਉਣਾ ਹੈ। ਜਦੋਂ ਇਹ ਥੋੜ੍ਹਾ ਗਰਮ ਹੋ ਜੇ ਤਾਂ ਆਪਾਂ ਇਹਨੂੰ ਢੱਕਣ ਨਾਲ ਢੱਕ ਦੇਣਾ ਹੈ ਅਤੇ ਉਸ ਤੋਂ ਬਾਅਦ ਵੀ ਅਸੀਂ ਇਹਨੂੰ ਵਿੱਚ ਵਿੱਚ ਚੈੱਕ ਕਰੀ ਜਾਣਾ ਹੈ। ਪੰਦਰਾਂ ਵੀਹ ਮਿੰਟ ਬਾਅਦ ਇਹਨਾਂ ਦਾ ਸਾਰਾ ਹੀ ਪਾਣੀ ਸੁੱਕ ਜਾਂਦਾ ਹੈ, ਪਰ ਜਦੋਂ ਅਸੀਂ ਹਿਲਾਉਣਾ ਹੈ ਤਾਂ ਨਾਲ ਨਾਲ ਹੀ ਆਪਾਂ ਕੜਛੀ ਦੇ ਨਾਲ ਨਾਲ ਹੀ ਇਹਨਾਂ ਨੂੰ ਮੈਸ਼ ਵੀ ਕਰੀ ਜਾਣਾ ਹੈ। ਇਹ ਸੇਬ ਬਹੁਤ ਜਲਦੀ ਪੱਕ ਜਾਂਦੇ ਨੇ, ਪਰ ਪਾਣੀ ਵੀ ਬਹੁਤ ਛੱਡ ਦਿੰਦੇ ਨੇ, ਇਸੇ ਲਈ ਹੀ ਅਸੀਂ ਇਹਦੇ ਵਿੱਚ ਅੱਧੀ ਕੌਲੀ ਹੀ ਪਾਣੀ ਪਾਇਆ। ਅਤੇ ਜਦੋਂ ਵੀ ਅਸੀਂ ਇਹਨਾਂ ਨੂੰ ਹਿਲਾਉਣਾ ਹੈ ਤਾਂ ਨਾਲ ਨਾਲ ਮੈਸ਼ ਜ਼ਰੂਰ ਕਰੀ ਜਾਣਾ ਹੈ। ਉਹ ਤਿੰਨ ਚਾਰ ਵਾਰੀ ਚੈੱਕ ਕਰਨ ਤੋਂ ਬਾਅਦ ਇਹ ਪੂਰੀ ਤਰ੍ਹਾਂ ਇਹਨਾਂ ਦਾ ਪਾਣੀ ਸੁੱਕ ਜਾਂਦਾ ਹੈ ਅਤੇ ਆਪਾਂ ਇਹਨਾਂ ਨੂੰ ਕੜਛੀ ਨਾਲ ਹੀ ਕਾਫੀ ਹੱਦ ਤੱਕ ਮੈਸ਼ ਕਰ ਲਿਆ ਹੈ। ਇਸ ਤੋਂ ਪਹਿਲੇ ਮੇਰੀ ਤੁਹਾਡੇ ਸਾਰਿਆਂ ਅੱਗੇ ਇੱਕ ਇੱਕ ਰਿਕਵੈਸਟ ਹੈਗੀ ਹੈ ਕਿ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੇਰੀ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਸਾਡੇ ਸੇਬ ਪੱਕ ਗਏ ਨੇ ਅਤੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਹੈ। ਠੰਡਾ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਲੈਂਡਰ ਵਿੱਚ ਪਾ ਦੇਣਾ ਹੈ। ਚੁਕੰਦਰ ਅਸੀਂ ਇਸ ਲਈ ਪਾਈ ਹੈ ਕਿ ਸਾਨੂੰ ਕੋਈ ਵੀ ਫੂਡ ਕਲਰ ਨਾ ਪਾਉਣਾ ਪਏ ਅਤੇ ਚੁਕੰਦਰ ਆਪਣਾ ਹੀ ਲਾਲ ਰੰਗ ਦੇ ਦਿੰਦੀ ਹੈ। ਨਹੀਂ ਤਾਂ ਸੇਬਾਂ ਦੇ ਜੈਮ ਦਾ ਇੰਨਾ ਫਿੱਕਾ ਫਿੱਕਾ ਜਿਹਾ ਹੀ ਰੰਗ ਹੁੰਦਾ ਹੈ ਅਤੇ ਫੂਡ ਕਲਰ ਪਾਉਣ ਦੀ ਲੋੜ ਪੈਂਦੀ ਹੈ। ਅਸੀਂ ਇਹਨਾਂ ਨੂੰ ਦੋ ਬੈਚਾਂ ਵਿੱਚ ਬਲੈਂਡ ਕਰ ਲਿਆ। ਦੂਜੇ ਬੈਚ ਵਿੱਚ ਚੁਕੰਦਰ ਦੇ ਕੱਟੇ ਹੋਏ ਪੀਸ ਜ਼ਿਆਦਾ ਸੀ, ਇਹ ਇਸ ਲਈ ਲਾਲ ਲਾਲ ਆਇਆ।
ਤੇ ਜਿਹੜਾ ਅਸੀਂ ਪੇਸਟ ਤਿਆਰ ਕੀਤਾ ਸੇਬਾਂ ਦਾ, ਇਹਨੂੰ ਵੀ ਅਸੀਂ ਪੰਜ ਮਿੰਟ ਲਈ ਪਕਾਉਣਾ ਹੈ। ਤੇ ਫਿਰ ਅਸੀਂ ਮਿਠਾਸ ਦੇਣ ਵਾਸਤੇ ਇਹਦੇ ਵਿੱਚ ਇੱਕ ਕੌਲੀ ਚੀਨੀ ਦੀ ਪਾ ਦੇਣੀ ਹੈ। ਹੁਣ ਚੀਨੀ ਨੇ ਵੀ ਪਾਣੀ ਨੂੰ ਛੱਡ ਦੇਣਾ ਹੈ ਤੇ ਅਸੀਂ ਉਹ ਚੀਨੀ ਦਾ ਪਾਣੀ ਵੀ ਸੁਕਾਉਣਾ ਹੈ ਤੇ ਇਹਨੂੰ ਗਾੜ੍ਹੀ ਪੇਸਟ ਵਾਂਗੂ ਤਿਆਰ ਕਰਨਾ ਹੈ। ਤੇ ਇਹਨੂੰ ਵੀ ਕਰਦੇ ਕਰਦੇ ਤਕਰੀਬਨ ਪੰਦਰਾਂ ਕੁ ਮਿੰਟ ਲੱਗ ਜਾਂਦੇ ਨੇ। ਤੇ ਜੈਮ ਦਾ ਰੰਗ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਹੈ ਤੇ ਇਹ ਅਜੇ ਬੁਲਬੁਲੇ ਛੱਡ ਰਿਹਾ ਹੈ, ਛਿੱਟੇ ਛ ਮਾਰ ਰਿਹਾ ਹੈ। ਤੇ ਇਹ ਆਪਾਂ ਧਿਆਨ ਰੱਖਣਾ ਹੈ ਕਿ ਕੋਈ ਵੀ ਸੇਬਾਂ ਦਾ ਜੈਮ ਦਾ ਛਿੱਟਾ ਸਾਡੇ ਉੱਪਰ ਨਾ ਪਏ। ਇਹ ਹੋਰ ਵੀ ਅੱਧਾ ਰਹਿ ਗਿਆ ਹੈ। ਅਸੀਂ ਹੁਣ ਇਹਨੂੰ ਪ੍ਰੀਜ਼ਰਵੇਟਿਵ ਦੀ ਜਗ੍ਹਾ 'ਤੇ ਅਸੀਂ ਇਹਦੇ ਵਿੱਚ ਇੱਕ ਨਿੰਬੂ ਦਾ, ਅੱਧੇ ਨਿੰਬੂ ਦਾ ਰਸ ਪਾਉਣਾ ਹੈ, ਕਿਉਂਕਿ ਨਿੰਬੂ ਦਾ ਰਸ ਪ੍ਰੀਜ਼ਰਵੇਟਿਵ ਦਾ ਹੀ ਕੰਮ ਕਰਦਾ ਹੈ ਤੇ ਜੈਮ ਕਾਫੀ ਦਿਨ ਤੱਕ ਚੱਲ ਜਾਂਦਾ ਹੈ, ਕਾਫੀ ਦਿਨਾਂ ਤੱਕ ਖਰਾਬ ਨਹੀਂ ਹੁੰਦਾ। ਦੇਖੋ ਕਿੰਨੀ ਗਾੜ੍ਹੀ ਜੈਮ ਬਣ ਗਿਆ ਹੈ।
ਪੰਜ ਮਿੰਟ ਹੋਰ ਪਕਾਉਣ ਤੋਂ ਬਾਅਦ ਜਿਹੜਾ ਜੈਮ ਹੈ, ਇਹ ਬੁਲਬੁਲੇ ਬਣਾਉਣੇ ਬੰਦ ਕਰ ਦਿੰਦਾ ਹੈ ਤੇ ਇੱਕਦਮ ਇਹ ਬਹੁਤ ਹੀ ਥਿੱਕ ਵਾਲਾ ਬਣ ਜਾਂਦਾ ਹੈ।
ਅਜੇ ਪੰਜ ਮਿੰਟ ਲਈ ਅਸੀਂ ਇਹਨੂੰ ਹੋਰ ਪਕਾਉਣਾ ਹੈ। ਪੰਜ ਮਿੰਟ ਪਕਾਉਣ ਤੋਂ ਬਾਅਦ ਤੁਸੀਂ ਜੈਮ ਦੀ ਰੰਗਤ ਦੇਖੋ, ਇਹਦਾ ਟੈਕਸਚਰ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ।
ਬਹੁਤ।
ਤੇ ਫਿਰ ਜਦੋਂ ਇਹ ਬਣ ਗਿਆ, ਅਸੀਂ ਇਹਦੀ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ ਤੇ ਇਹਨੂੰ ਠੰਡਾ ਕਰਕੇ, ਘੰਟੇ ਕੁ ਬਾਅਦ ਠੰਡਾ ਹੋ ਜਾਂਦਾ ਹੈ, ਠੰਡਾ ਕਰਕੇ ਕੱਚ ਦੀ ਸ਼ੀਸ਼ੀ 'ਚ ਪਾ ਲਓ ਜਾਂ ਕੱਚ ਦੇ ਬਾਉਲ 'ਚ ਕੱਢ ਲਓ। ਇਹਨੂੰ, ਇਸ ਜੈਮ ਨੂੰ ਬ੍ਰੈਡ 'ਤੇ ਲਗਾ ਕੇ ਖਾਓ ਜਾਂ ਰੋਟੀ 'ਤੇ ਲਗਾਓ, ਇਹ ਇੱਦਾਂ ਵੀ ਬਹੁਤ ਹੀ ਸਵਾਦ ਲੱਗਦਾ ਹੈ ਤੇ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਬੀਟਰੂਟ ਦਾ ਟੁਕੜਾ ਥੋੜ੍ਹਾ ਜ਼ਿਆਦਾ ਪੈ ਗਿਆ ਸੀ, ਇਸ ਕਰਕੇ ਸਾਡਾ ਜੈਮ ਜ਼ਿਆਦਾ ਲਾਲ ਲਾਲ ਬਣਿਆ ਹੈ।
ਪਰ ਜੈਮ ਸਾਡਾ ਬਹੁਤ ਹੀ ਵਧੀਆ ਅਤੇ ਬਹੁਤ ਹੀ ਸਵਾਦ ਬਣਿਆ ਹੈ। ਸਾਡੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।